ਟਾਟਾ।
ਸਤਿ ਸ਼੍ਰੀ ਅਕਾਲ ਬਾਈ। ਬਾਈ ਅੱਜ ਨਾ ਆਪਣੇ ਕੋਲੇ ਬਾਈ ਆਏ ਸੀ ਪਿੰਡ ਮਚਾਕੀ ਕਲਾਂ ਤੋਂ, ਬੇਅੰਤ ਬੁੱਟਰ ਬਾਈ ਤੇ ਬਾਈ ਦਾ ਦੋਸਤ ਆ, ਤੇ ਬਾਈ ਆਪਣੇ ਕੋਲੇ ਪਿੱਤਲ ਲੈਣ ਆਏ ਸੀ। ਬਾਈਆਂ ਨੂੰ ਪਹਿਲਾਂ ਵੀ ਆਪਣੇ ਕੋਲੇ ਪਿੱਤਲ ਲੈ ਕੇ ਗਏ ਸੀਗੇ ਤੇ ਦੁਬਾਰਾ ਅੱਜ ਆਏ ਆ ਤੇ ਤੀਜਾ ਗੇੜਾ ਵੀ ਲੱਗੂਗਾ। ਇਹਨਾਂ ਨੂੰ ਹੋਰ ਵੀ ਪਿੱਤਲ ਚਾਹੀਦਾ ਆ। ਸਾਰਾ ਪਿੱਤਲ ਬਾਈ ਵਰਗਿਆਂ ਨੂੰ ਚਾਹੀਦਾ ਸੀਗਾ, ਇਹ ਆਪਾਂ ਬਾਈ ਵਰਗਿਆਂ ਨੂੰ ਦਿੱਤਾ। ਤੇ ਬਾਈ ਵਰਗਿਆਂ ਨੂੰ ਪੁੱਛਦੇ ਆ ਵੀ ਕਿਵੇਂ ਆਪਣੇ ਕੋਲੇ ਆ ਕੇ ਵਧੀਆ ਲੱਗਿਆ, ਚੀਜ਼ ਮਿਲ ਗਈ ਜਿਹੜੀ ਕਹੀ ਸੀਗੀ ਪਹਿਲਾਂ ਤਸੱਲੀ ਨਾਲ ਕੋਈ ਸਾਰੀ ਚੀਜ਼, ਤੇ ਬਾਈ ਵਰਗਿਆਂ ਨੂੰ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਕਿਉਂ ਬਾਈ, ਜਿਹੜੀ ਚੀਜ਼ ਤੁਹਾਨੂੰ ਚਾਹੀਦੀ ਸੀ ਸਾਰੀ ਪ੍ਰੋਪਰ ਮਿਲ ਗਈ ਜੀ?
ਬਾਈ ਜੀ, ਅਸੀਂ ਬਹੁਤ ਦੂਰੋਂ ਟਰਾਈ ਕੀਤੀ ਸੀ, ਸਾਨੂੰ ਆਹ ਚੀਜ਼ਾਂ ਨਹੀਂ ਮਿਲੀਆਂ।
ਠੀਕ ਹੈ ਬਾਈ। ਠੀਕ ਹੈ ਜੀ।
ਅਸੀਂ ਬਹੁਤ ਦੂਰ ਤੱਕ ਟਰਾਈ ਕੀਤੀ, ਪਰ ਜਿਹੜੀ ਚੀਜ਼ ਸਾਨੂੰ ਚਾਹੀਦੀ ਉਦੋਂ ਵੀ ਸਿਰਾ ਮਿਲੀ ਆ। ਆਹ ਚੀਜ਼ਾਂ ਨਾਲ ਸਾਨੂੰ ਮਿਲ ਨਹੀਂ ਰਹੀਆਂ ਸੀ ਕਿਤੋਂ ਵੀ।
ਠੀਕ ਹੈ ਬਾਈ।
ਤੇ ਇਹ ਚੀਜ਼ਾਂ ਬਾਈ ਜੀ ਸਾਨੂੰ ਪਿੰਡ ਜ- ਜਿਹੜਾ
ਜਿਉਂਦ ਸਾਡਾ ਪਿੰਡ ਹਾਂ।
ਕਿਉਂ
ਜਿਉਂਦ ਪਿੰਡ ਆ ਤਪੇ ਕੋਲੇ, ਰਾਮਪੁਰਾ ਫੂਲ ਕੋਲੇ, ਉੱਥੋਂ ਮਿਲੀਆਂ ਇਹ।
ਬਾਈ ਗੁਰਪ੍ਰੀਤ classic interior hub ਵਾਲਾ ਬਾਈ ਆ।
Gurpreet ਗੇਟ ਵੀ ਬਣਾਉਂਦਾ, ਜੋ ਬਹੁਤ ਤਕੜੇ ਤਕੜੇ ਜਿਹੜੇ ਗੇਟ ਅੱਜ ਕੱਲ੍ਹ ਚੱਲਦੇ ਆ ਪਿੱਤਲ ਵਾਲੇ, ਉਹ ਬਣਾਉਂਦਾ ਬਾਈ ਜੀ।
ਹਾਂਜੀ ਹਾਂ।
ਤੇ ਸਿਰਾ ਕਰਾਤਾ ਬਾਈ ਨੇ। ਸਾਨੂੰ ਚੀਜ਼ ਦੀ ਕਿਤੋਂ ਵੀ ਜਾਣ ਦੀ ਲੋੜ ਨਹੀਂ ਵੀ, ਸਾਰੀ ਹੀ ਚੀਜ਼ ਸਾਨੂੰ ਇੱਥੋਂ ਹੀ ਮਿਲ ਗਈ।
ਪਿਓਰ ਪਿੱਤਲ ਚ ਬਾਈ ਚੀਜ਼ ਮਿਲੀ ਆ ਸਾਨੂੰ। ਬਾਈ ਨੇ ਗ੍ਰਾਈਂਡਰ ਨਾਲ ਘਸਾ ਕੇ ਬਾਈ ਯਾਰ ਵਿਖਾਇਆ ਪਿੱਤਲ। ਇੰਨੀ ਗਾਰੰਟੀ ਕੋਈ ਦਿੰਦਾ ਨਹੀਂ ਚੀਜ਼ ਦੀ ਜਿੰਨੀ ਬਾਈ ਨੇ ਦਿੱਤੀ ਆ। ਵਾਕਈ ਚੀਜ਼ ਯਾਰ ਹਰੇਕ ਬਾਈ ਕੋਲੇ ਅਵੇਲੇਬਲ ਆ। ਤੁਸੀਂ ਆਓ, ਆ ਕੇ ਟਰਾਈ ਕਰੋ ਯਾਰ, ਟਰਾਈ ਕਰੋ ਆ ਕੇ, ਹਰੇਕ ਚੀਜ਼ ਅਵੇਲੇਬਲ ਆ।
ਬਾਕੀ ਬਾਈ ਮੈਂ ਅਸਲ ਦੇ ਵਿੱਚ ਨਾ ਸਭ ਤੋਂ ਵੱਡੀ ਬੰਦੇ ਦੀ ਕਹਿੰਦੇ ਹੁੰਦੇ ਵੀ ਆਹ ਚੀਜ਼ ਹੁੰਦੀ ਆ ਵੀ ਜਦੋਂ ਤੁਸੀਂ ਮੇਰੇ ਕੋਲੇ ਆਏ ਹੋ, ਉਹਦੇ 'ਚ ਮਤਲਬ ਸਮਾਨ ਵੀ ਮਿਲ ਗਿਆ ਤੇ ਇੱਕ ਨਾ ਬੰਦਾ ਵੀ ਮੂਹਰਲਾ ਇਹੋ ਜਿਹਾ ਹੋਣਾ ਚਾਹੀਦਾ ਵੀ ਬੰਦੇ ਦਾ ਆ ਕੇ ਉੱਥੇ ਭਾਵੇਂ ਦੋ ਘੰਟੇ ਬੈਠਾ ਰਹੇ, ਬੰਦੇ ਦਾ ਆ ਕੇ ਮਨ ਨਾ ਕੇ ਵੀ ਜੀ ਲੱਗੇ ਵੀ ਹਾਂ ਯਾਰ ਐਂ ਲੱਗੇ ਵੀ ਆਪਣੇ ਦੋਸਤ ਕੋਲੇ ਬੈਠੇ ਆ।
ਬਾਈ ਜੈਨੂਅਨ ਬੰਦਾ, ਬਹੁਤ ਵਧੀਆ ਇਨਸਾਨ ਆ ਬਾਈ ਯਾਰ।
ਤੇ ਆਪਾਂ ਆਪਾਂ ਵੈਸੇ ਆਪਣੇ ਭਰਾਵਾਂ ਜਿਹੜੇ ਬੰਦੇ ਬਈ ਆਪ ਚੰਗੇ ਆ ਨਾ, ਹਰੇਕ ਬੰਦਾ ਉਹਨਾਂ ਨਾਲ ਚੰਗਾ ਹੀ ਹੁੰਦਾ। ਤੇ ਬਾਈ ਵਰਗਿਆਂ ਦਾ ਵੀ ਬਹੁਤ ਵਧੀਆ ਸੁਭਾਅ ਹੈ ਯਾਰ। ਬਾਈ ਵਰਗਿਆਂ ਨੇ ਵੀ ਮੰਨ ਕੇ ਚੱਲ ਇੱਕ ਤਾਂ ਗਾਹਕਾਂ ਵਾਲੀ ਕੋਈ ਗੱਲ ਨਹੀਂ ਕੀਤੀ।
ਆਹ ਆਹ ਦੇਖੋ, ਇਹ ਲੋਹੇ 'ਚ ਨਹੀਂ ਮਿਲਦੀ ਏਡੀ, ਇਹ ਪਿੱਤਲ 'ਚ, ਅਹ ਮਤਲਬ
ਹਾਂ
ਪਿਓਰ ਪਿੱਤਲ ਚ
ਪਿਓਰ ਪਿੱਤਲ 'ਚ। ਇਹ ਵੱਡੇ ਦਰਵਾਜ਼ਿਆਂ ਵਾਲੀਆਂ ਰਲਾਂ, ਇਹੋ ਜਿਹੀ ਚੀਜ਼ ਆਪਾਂ ਤਾਂ ਦੇਖੀ ਸੀਗੀ ਪਰ ਮਿਲਣਾ ਨਹੀਂ ਸੀਗਾ।
ਆਏ ਨਹੀਂ ਸੀ ਆਪਣੇ ਵੀ ਆਪਣੇ ਪਿੰਡਾਂ ਚੋਂ ਯਾਰ ਨੇੜੇ, ਮਤਲਬ ਆਪਣੇ ਪੰਜਾਬ ਦੇ ਨੇੜੇ ਦੇ ਪਿੰਡਾਂ 'ਚ ਰਾਮਪੁਰਾ ਫੂਲ ਹੋ ਗਿਆ, ਤਪਾ ਹੋ ਗਿਆ, ਇੱਥੋਂ ਮਿਲੂਗੀ। ਕਿਉਂਕਿ ਬੰਦਾ ਬਾਈ ਰੇਟ ਇੰਨੇ ਜੈਨੂਅਨ, ਰੇਟ ਜਮਾ ਜੈਨੂਅਨ, ਬੰਦਾ ਹੀ ਜੈਨੂਅਨ ਆ ਯਾਰ, ਲੱਠਾ ਬੰਦਾ ਯਾਰ।
ਬਾਈ
ਤਾਂ ਆ ਕੇ ਟਰਾਈ ਜ਼ਰੂਰ ਕਰੋ ਬਾਈ,
ਨਹੀਂ, ਧੰਨਵਾਦ ਧੰਨਵਾਦ ਬਾਈ, ਧੰਨਵਾਦ ਬਾਈ।
ਰੂਹ ਖੁਸ਼ ਹੋ ਗਈ ਸਾਡੀ ਵੇਖ ਕੇ ਸਮਾਨ।
ਬਾਈ ਤੁਹਾਨੂੰ ਵੀ ਮੰਨ ਲਓ ਬਾਈ ਵਰਗਿਆਂ ਦਾ ਵੀ ਬਹੁਤ ਵਧੀਆ ਚੰਗਾ ਸੁਭਾਅ ਹਨਾ, ਧੰਨਵਾਦ ਆ ਬਾਈਆਂ ਦਾ। ਤੇ ਮੈਂ ਕਹਿੰਦਾ ਬਈ ਜਦੋਂ ਵੀ ਕਦੋਂ ਇੱਥੋਂ ਦੀ ਲੰਘੋ ਤੇ ਸਾਨੂੰ ਬਸ ਇੱਥੇ ਆ ਕੇ ਤੁਹਾਡਾ ਐ ਮੰਨ ਲਓ ਵੀ ਤੁਹਾਡਾ ਆਪਦਾ ਘਰ ਆ, ਆਪਦੀ ਵਰਕਸ਼ਾਪ ਆ, ਜਦੋਂ ਮਰਜ਼ੀ ਇੱਥੇ ਆਓ।
ਜ਼ਰੂਰ ਬਾਈ।
ਦੁਬਾਰਾ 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 ਇਸੇ ਕਰਕੇ ਆਏ ਆ, ਹਜੇ ਸਾਡਾ ਹੋਰ ਸਮਾਨ ਦਾ ਮੰਗਵਾ ਲਿਆ।
ਹਾਂ ਕਈ
ਤੀਜਾ ਕਿਹੜਾ ਸਾਡਾ ਚਾਰ ਹੋ ਸਕਦਾ, ਚੌਥਾ ਵੀ ਲੱਗ ਜੇ, ਚੌਥਾ ਵੀ ਲੱਗ ਜੇ।
ਠੀਕ ਹੈ ਠੀਕ ਹੈ ਠੀਕ ਹੈ ਜੀ, ਕੋਈ ਗੱਲ ਨਹੀਂ ਬਾਈ, ਜਦੋਂ ਮਰਜ਼ੀ ਆਓ, ਚੌਥਾ ਲਾਓ, ਪੰਜਵਾਂ ਲਾਓ, ਤੁਹਾਡਾ ਆਪਦਾ ਉਹ ਹੈ ਜੀ।
ਹਾਂ ਠੀਕ ਆ ਬਾਈ।
ਠੀਕ ਆ ਬਾਈ, ਮਿਹਰਬਾਨੀ, ਮਿਹਰਬਾਨੀ।
ਧੰਨਵਾਦ ਜੀ, ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ ਜੀ। ਵੀਡੀਓ ਕਰਦੇ ਸ਼ੇਅਰ, ਸਤਿ ਸ਼੍ਰੀ ਅਕਾਲ।
ਠੀਕ।